ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਬੀੜ ਭੋਲੂ ਵਾਲੇ ਦੇ ਵਿੱਚ, ਤੇ ਇਹ ਪਿੰਡ ਜਿਹੜਾ ਮਿੱਤਰੋ ਜ਼ਿਲ੍ਹੇ ਫਰੀਦਕੋਟ ਦਾ ਮਾਣਮੱਤਾ ਨਗਰ ਆ। ਪੱਖੀ ਕਲਾਂ ਤੋਂ ਸਿੱਧੀ ਸੜਕ ਆ ਜਿਹੜੀ ਬੀੜ ਭੋਲੂ ਵਾਲੇ ਪਿੰਡ ਦੇ ਵਿੱਚ ਆਉਂਦੀ ਆ ਮਿੱਤਰੋ। ਤੇ ਜਦੋਂ ਤੁਸੀਂ ਪੱਖੀ ਕਲਾਂ ਵਾਲੇ ਪਾਸਿਓਂ ਆ ਕੇ ਬੀੜ ਭੋਲੂ ਵਾਲੇ ਪਾਸੇ ਨੂੰ ਵੜੋਗੇ ਤਾਂ ਤੁਹਾਨੂੰ ਇੱਕ ਨਹਿਰ ਮਿਲੂਗੀ ਮਿੱਤਰੋ, ਤੇ ਉਹ ਨਹਿਰ ਦੇ ਨਾਲ ਬਿਲਕੁਲ ਸਿੱਧੀ ਪਰੜੀ ਆ ਜਿਹੜੀ ਉਹ ਬਾਈ ਹੁਣਿਆਂ ਦੇ ਘਰ ਦੇ ਵਿੱਚ ਆਉਂਦੀ ਆ, ਤੇ ਉਹ ਪਰੜੀ ਦੇ ਉੱਤੇ ਆ ਕੇ ਪਹਿਲਾ ਘਰ ਬਾਈ ਹੁਣਿਆਂ ਦਾ ਹੀ ਆ, ਨਿਰਮਲ ਸਿੰਘ ਤੇ ਜੰਗ ਸਿੰਘ ਸੇਠੀ ਬਾਈ ਕੇ ਘਰ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਆ। ਆਹ ਵੈੜ ਆ ਜਿਹੜੀ ਮਿੱਤਰੋ ਪਹਿਲਾ ਸੂਆ ਸੂੰਦੀ ਆ, ਵੱਛੀ ਕਰਮਾਂ ਵਾਲੀ, ਚੰਗੇ ਸੀਮਨ ਦੀ ਇਹ ਆਪ ਆ। ਪ੍ਰੋਪਰ ਰਿਕਾਰਡ ਆ ਜਿਹੜਾ ਸੀਮਨ ਇਹਦੇ ਲੱਗਾ ਹੋਇਆ, ਜਿਹੜੇ ਦੀ ਆਪ ਆ ਉਹ ਮੈਂ ਕਾਪੀ ਤੋਂ ਬਾਈ ਹੁਣਾਂ ਤੋਂ ਵੇਖ ਕੇ ਤੁਹਾਨੂੰ ਸਕਰੀਨ ਦੇ ਉੱਤੇ ਲਿਖ ਕੇ ਦੇ ਦੂੰਗਾ। ਪ੍ਰੋਪਰ ਰਿਕਾਰਡ ਦੇ ਨਾਲ ਇਹ ਵੈੜ ਮਿਲੂਗੀ ਤੁਹਾਨੂੰ ਮਿੱਤਰੋ। ਹਜੇ ਇਹਦੇ ਦਿਨ ਆ ਜਿਹੜੇ ਉਹ 15 ਦੇ ਲਾਗੇ ਤਾਗੇ ਕਰਕੇ ਦਿਨ, 15 ਤੋਂ 20 ਦਿਨ ਦੇ ਲਾਗੇ ਕਰਕੇ ਹਜੇ ਦਿਨ ਪੂਰੇ ਹੋਣ ਦੇ ਵਿੱਚ ਵੱਛੀ ਦੇ ਪਏ ਹੋਏ ਆ। ਤੇ ਖਿੜੀ ਕਰਮਾਂ ਵਾਲੀ ਫਿਰਦੀ ਆ, ਜਿਵੇਂ ਵੀ ਰਿਕਾਰਡ ਤੋੜ ਲੇਵਾ ਬਣਾਊਗੀ, ਰਿਕਾਰਡ ਤੋੜ ਜਿਹੜੀ ਤਿਆਰੀ ਕਰੂਗੀ ਬੜੀ ਜ਼ਬਰਦਸਤ ਮਿੱਤਰੋ। ਗਿਣਤੀ ਮੁਤਾਬਕ ਇੰਨੇ ਦਿਨ ਪਏ ਹੋਏ ਆ। ਫੋੜ ਜ਼ਰੂਰ ਹੈਗੀ ਆ ਜਿਹੜੀ ਪਿੱਛੇ ਤੁਸੀਂ ਥਣਾਂ ਦੀ ਦੇਖ ਰਹੇ ਆ, ਬਾਕੀ ਵੱਛੀ ਦੇ ਵਿੱਚ ਕੁਆਲਿਟੀ ਬੜੀ ਜ਼ਬਰਦਸਤ ਆ। ਸਰੀਰਕ ਬਣਤਰ ਵੱਲੋਂ ਬਹੁਤ ਸੋਹਣੀ ਤੇ ਰੂਹਦਾਰੀ ਨਾਲ ਮਾਲਕਾਂ ਨੇ ਸਾਂਭੀ ਹੋਈ ਆ ਮਿੱਤਰੋ। ਚੰਗੇ ਸੀਮਨ ਦੀ ਇਹ ਆਪ ਆ, ਚੰਗਾ ਸੀਮਨ ਹੀ ਜਿਹੜਾ ਮਾਲਕਾਂ ਨੇ ਇਹਨੂੰ ਅੱਗੇ ਲਵਾਇਆ ਹੋਇਆ। ਤੇ ਪਹਿਲਾ ਸੂਆ ਇਹ ਸੂ ਰਹੀ ਆ, ਛੋਟੀ ਉਮਰ ਦੇ ਵਿੱਚ ਹੀ ਇਹ ਵੱਛੀ ਸੂ ਰਹੀ ਆ। ਕਿੰਨੇ ਦੰਦ ਆ ਉਹ ਵੀ ਤੁਹਾਨੂੰ ਮੈਂ ਲਿਖ ਦੂੰਗਾ, ਸਾਰੀ ਜਾਣਕਾਰੀ ਡਾਕਟਰ ਤੋਂ ਲੈ ਕੇ ਇਹਦੇ ਨਾਲ ਮੈਂ ਵੀਡੀਓ ਦੇ ਉੱਤੇ ਲਿਖ ਕੇ ਦਊਂਗਾ ਤੁਹਾਨੂੰ ਮਿੱਤਰੋ, ਤੁਸੀਂ ਵੀਡੀਓ ਦੇ ਉੱਤੇ ਦੇਖ ਲੈਣੀ ਆ। ਹਜੇ ਇਹਦੇ 15 ਤੋਂ 20 ਦਿਨ ਬਾਕੀ ਆ। ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ ਚਲਾ ਦੂੰਗਾ। ਰੇਟ ਇਹਦਾ 1,05,000 ਰੁਪਈਆ ਵਾ, ਲੱਖ ਰੁਪਈਏ ਦੀ ਬਾਈ ਹੁਣੀਆਂ ਦੇ ਵੀ ਆਪਾਂ ਵੱਛੀ ਦੇ ਦਿਆਂਗੇ। ਬਾਕੀ ਤੁਹਾਡਾ ਜਦੋਂ ਸੌਦਾ ਤੈਅ ਹੋਊਗਾ ਤੇ ਹੋਰ ਵੀ ਮਾਣ ਤਾਣ ਨਾਲ ਗੱਲਬਾਤ ਬਣ ਜੂਗੀ। ਤੇ ਵੱਡੀ ਗੱਲ ਇਹ ਆ ਮਿੱਤਰੋ ਵੀ ਵੱਛੀ ਦੇ ਵਿੱਚ ਜਿਹੜੀ ਕੁਆਲਿਟੀ ਆ, ਜਿਹੜੀ ਸਰੀਰਕ ਬਣਤਰ ਵਾਲੇ ਪੱਖਾਂ ਤੋਂ ਅੰਗ ਆ ਇਹਦੇ ਮਿੱਤਰੋ, ਉਹ ਪੰਜਾਬ ਵਾਲੇ ਆ। ਤੇ ਪੰਜਾਬ ਵਾਲੀ ਜਰਸੀ ਆ ਜਿਹੜੀ ਉਹ ਪੰਜਾਬ ਦੇ ਮੌਸਮ ਨੂੰ ਸਹਿਣ ਕਰਨ ਵਾਲੀ ਚੀਜ਼ ਆ। ਪੰਜਾਬ ਦੇ ਵਿੱਚ ਰਹੀ ਆ, ਪੰਜਾਬ ਦੇ ਵਿੱਚ ਜੰਮੀ ਆ, ਪੰਜਾਬ ਦੇ ਟੈਂਪਰੇਚਰ ਦੇ ਨਾਲ ਇਹ ਐਡੀ ਹੋਈ ਹੋਈ ਆ ਤੇ ਇਹਨੂੰ ਕਰਮਾਂ ਵਾਲੀ ਨੂੰ ਬਿਮਾਰੀ ਆ ਜਿਹੜੀ ਉਹ ਛੇਤੀ ਕਵਰ ਨਹੀਂ ਕਰਦੀ। ਇੱਕ ਚੀਜ਼ ਆ, ਇੱਕ ਨਗੀਨਾ ਵਾ, ਇੱਕ ਜਰਸੀ ਦੀ ਹਸੀਨਾ ਵਾ ਕਰਮਾਂ ਵਾਲੀ। ਸਰੀਰਕ ਬਣਤਰ ਵਾਲੇ ਪੱਖ ਤੋਂ ਪੂਰੀ ਚੰਗੀ ਆ, ਲੇਵੇ ਵਾਲੇ ਪੱਖ ਤੋਂ ਪੂਰੇ ਕੋਕੇ ਜਿਹੜੀ ਫਿਰਦੀ ਆ ਕਰਮਾਂ ਵਾਲੀ। ਫਿਰ ਬਿਊਟੀ ਵਾਲੀ ਫੇਸ ਕੁਆਲਿਟੀ ਵਾਲੇ ਸਰੀਰਕ ਬਣਤਰ ਆ, ਜਿੰਨੇ ਵੀ ਅੰਗ ਲਾਏ ਆ ਪ੍ਰਮਾਤਮਾ ਨੇ ਇਹਨੂੰ ਪੂਰੇ ਚੰਗੇ ਲਾਏ ਹੋਏ ਆ। ਰੇਟ ਇਹਦਾ ਤੁਹਾਨੂੰ ਦੱਸ ਦਿੱਤਾ, ਡਿਟੇਲ ਲਈ ਨੰਬਰ ਦੇ ਦੂੰਗਾ, ਜਾਣਕਾਰੀ ਲਈ ਸੀਮਨ ਜਿਹੜਾ ਵਗੈਰਾ ਲਿਖਿਆ ਹੋਇਆ ਸਾਰਾ ਵੀਡੀਓ ਤੇ ਤੁਸੀਂ ਦੇਖ ਸਕਦੇ ਆ। ਇਹ ਪਿੰਡ ਬੀੜ ਭੋਲੂ ਵਾਲੇ ਦੇ ਵਿੱਚ ਵੈੜ ਖੜੀ ਹੋਈ ਆ, ਬਾਈ ਨਿਰਮਲ ਸਿੰਘ ਸਨ ਆਫ ਜੰਗ ਸਿੰਘ ਸੇਠੀ ਕੇ ਘਰ ਦੇ ਵਿੱਚ ਮੌਜੂਦ ਆ। ਜਿਹੜੇ ਘਰ ਦਾ ਐਡਰੈਸ ਤੁਹਾਨੂੰ ਦੱਸਿਆ, ਤੁਸੀਂ ਸਿੱਧੇ ਹੀ ਆ ਜਾਓਗੇ। ਕਈ ਵਾਰੀ ਫੋਨ ਆ ਜਿਹੜਾ ਖੇਤੀ ਵਾਲੇ ਬੰਦੇ ਤੋਂ ਨਹੀਂ ਚੱਕਿਆ ਜਾਂਦਾ ਹੁੰਦਾ, ਤੇ ਇਸ ਕਰਕੇ ਤੁਸੀਂ ਬਾਈਆਂ ਦੇ ਘਰ ਦੇ ਵਿੱਚ ਵੀ ਆ ਕੇ ਵੱਛੀ ਨੂੰ ਦੇਖ ਸਕਦੇ ਆ। ਅਗਲੀ ਕਾਰਵਾਈ ਤੁਸੀਂ ਕਰਿਆ ਜੇ, ਨੰਬਰ ਸਕਰੀਨ ਦੇ ਉੱਤੇ ਆ, ਗੱਲਬਾਤ ਕਰ ਲਿਓ, ਸੌਦਾ ਤੁਹਾਡਾ ਤੈਅ ਹੋ ਜਾਊਗਾ। ਰੇਟ ਜਾਣ ਕੇ ਨਾ ਸੋਚਿਆ ਜੇ ਵੀ ਫੋਨ ਨਹੀਂ ਲਾਉਣਾ, ਫੋਨ ਲਾ ਕੇ ਵੇਖਿਓ, ਬਾਈ ਹੁਣੇ ਤੁਹਾਡੇ ਨਾਲ ਜ਼ਰੂਰ ਸੌਦਾ ਕਰਨਗੇ। ਨੰਬਰ ਸਕਰੀਨ ਤੇ ਆ।